ਟੋਟਾ ਸਾਰਿਆਂ ਦਾ ਜੀ ਅੱਜ ਇੱਥੇ মিডিਆ ਦਾ ਸਵਾਗਤ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਸੰਗਰੂਹ ਦਾ ਕੈਂਪੇਨ ਆਗਾਜ਼ ਹੋ ਚੁੱਕਾ ਹੈ ਔਰ ਪਰਮਾਤਮਾ ਮਹਗੂ ਨੂੰ ਈਸ਼ਵਰ ਦੀ ਕਿਰਪਾ ਨਾਲ ਬਹੁਤ ਪੋਜ਼ੀਟਿਵ ਫੀਡਬੈਕ ਆ ਰਹੀ ਹੈ ਮੇਰੇ ਨਾਲ ਖੱਬੇ ਪਾਸੇ ਦਿਲਬੀਰ ਸਿੰਘ ਜੀ ਗੋਲਡੀ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਐਸਐਮਐਲ ਪਹਿਲਾਂ ਹੀ ਅਸੀਂ ਧੂਰੀ ਤੋਂ ਸ਼ੁਰੂਆਤ ਕੀਤੀ ਸੀ ਔਰ ਮੇਰੇ ਰਾਈਟ ਸਾਈਡ ਤੇ ਮੇਰੇ ਛੋਟੇ ਵੀ ਦਸਵਿੰਦਰ ਸਿੰਘ ਜੀ ਤਮਾਨ ਜਿਹੜੇ ਇਹ ਤੋਂ ਕੰਪੀਟਿਟਿਵ ਸੀਗੇ 2022 ਦੇ ਇਲੈਕਸ਼ਨ ਤੋਂ ਅੱਜ ਅਸੀਂ ਇੱਕ ਆਪਣੇ ਵਰਕਰਸ ਮਿਲਣੇ ਕੀਤੀ ਹੈ ਸੱਜੇ ਪਾਸੇ ਮੇਰੇ ਨਾਲ ਰਾਹੁਲ ਪੱਠਲ ਜੀ ਆ ਤਿੰਨ ਦੋ ਦਿਨ ਪਹਿਲਾਂ ਅਸੀਂ ਬਹੁਤ ਅੱਛੀ ਮੀਟਿੰਗ ਸਾਡੇ ਸਤਧਾਰੀਓ ਬੀਬੀ ਰਜਿੰਦਰ ਕੌਰ ਜੀ ਪੱਠਲ ਨੇ ਲਹਿਰੇ ਵਿਖੇ ਕਰਾਈ ਸੀ ਅੱਜ ਦਾ ਮਕਸਦ ਵੀ ਸਿਮਿਲਰ ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੀ ਹੈ ਸਭ ਕਿ ਜਿੰਨੇ ਦਿਨ ਹਲੇ ਕੱਢ ਦੀ ਵਾਟੀ ਚੱਲ ਰਹੀ ਹੈ ਉਹ ਦੋਨੇ ਦਿਨ ਅਸੀਂ 9 ਹਲਕਿਆਂ ਨੂੰ ਕਵਰ ਕਰਨਾ ਹੈ ਅੱਜ ਸਾਡਾ ਇਹ ਪੰਜਵਾਂ ਹਲਕਾ ਅਸੈਂਬਲੀ ਹਲਕਾ ਜਿਹਦੇ ਬਕਰਾਂ ਨਾਲ ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਮੁੱਦੇ ਜਿਹੜੇ ਲੋਕਲ ਨੇ ਸੰਗਰੂਰ ਦੇ ਸੁਨਾਮ ਦੇ ਔਰ ਪੰਜਾਬ ਦੇ ਇਹਨਾਂ ਤੇ ਚर्चा ਹੋਵੇ ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਇੱਕ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਕਦੀਪ ਮੂਸੇਵਾਲੇ ਦਾ ਕਤਲ ਹੋਇਆ ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਸਰਤਨ ਗੌਰ ਉਹ ਬੜੇ ਡਾਇਰ ਸਿਰਕਮਸਟੈਂਸਸ ਚੋਂ ਗੁਜ਼ਰੇ ਨੇ ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਹੈ ਇਨਸਾਫ ਤਾਂ ਇਹਨਾਂ ਬਹੁਤ ਦੂਰ ਦੀ ਗੱਲ ਸੀ ਕਿ ਉਹਨਾਂ ਦੇ ਨਵਾਂ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ ਭਾਜਪਾ ਦੀ ਸਰਕਾਰ ਦਿੱਲੀ ਤੋਂ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ ਤੇ ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਪੀਐਫ ਕਿੱਥੋਂ ਕਰਵਾਇਆ ਕਿਉਂ ਕਰਾਇਆ ਲੈਜਿਟਿਮੇਟ ਹੈ ਕਿ ਨਹੀਂ ਹੈ ਇਹ ਸਾਰਾ ਸਿਰ ਮਕਸਦ ਉਹਨਾਂ ਦਾ ਸੀਗਾ ਸਰਕਾਰਾਂ ਦੋਨਾਂ ਸਰਕਾਰਾਂ ਦਾ ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਯਾਦਾ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਵਿੱਚ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਅਨਿਆਏ ਹੈ ਔਰ ਅੱਜ ਉਹਨਾਂ ਦੇ ਉਹਨਾਂ ਦੀ ਮੈਂ ਤੁਹਾਡੇ ਕੋਲ ਇੱਕ ਬੜੇ ਤੱਥ ਇੰਪੋਰਟੈਂਟ ਪੇਸ਼ ਕਰਨ ਲਈ ਕਿਹਾ ਸੀ ਤੁਹਾਨੂੰ ਕੋ ਵੀਡੀਓ ਵੀ ਹੈ ਲੇਕਿਨ ਪ੍ਰੈਸ਼ਰ ਕਰਕੇ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ ਮੈਂ ਸ਼ੇਅਰ ਕਰੂਆ ਆਪਣੇ ਸੋਸ਼ਲ ਮੀਡੀਆ ਤੇ ਆ ਇੱਕ ਨੌਜਵਾਨ ਜਿਹੜਾ ਮੀਥੇਰ ਦੀ ਸ਼ਾਦੀ ਤੇ ਖੜਾ ਇੱਕ ਵਾਰੀ ਧਿਆਨ ਦਿਓ ਆ ਜਿਹੜਾ ਬਲੂ ਟਿੱਕ ਹੈ ਜਿਹਦੇ ਸਾਰੇ ਪਾਸੇ ਦੇਖੋ ਮੈਂ ਦਿਖਾ ਰਿਹਾ ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਇਸ ਪਲੇਸ ਆ ਦੇ ਡਾਕੂਮੈਂਟ 4 ਨੰਬਰ ਤੇ ਉਹ ਮੁਜਰਮ ਹੈ ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਜਿਹੜੇ ਕਹਿੰਦੇ ਸੀ ਸਾਡਾ ਕੋਈ ਤੁਰਲਕਾਤ ਨਹੀਂ ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਦਡਰੋ ਕੀਤੀ ਔਰ ਵਿਦਡਰੋ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ ਬਲਦੇਜ ਪੰਨੂ ਭਗਵੰਤ ਮਾਨ ਸਵੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟਿਆਂ ਚੋਂ ਤੱਕ ਕਤਲ ਹੋ ਗਿਆ ਮਤਲਬ ਐ ਲੱਗਿਆ ਕਿ ਜਿੱਦਾਂ ਉਹਨੂੰ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਹਿਤੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ ਔਰ ਸ਼ੂਟਰਸ ਆਏ ਮਾਰ ਕੇ ਚਲੇ ਗਏ ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਤੋਂ ਜਿਲ੍ਹਾ ਚੋਂ ਬੈਠੇ ਇੰਟਰਵਿਊਸ ਦੇ ਰਹੇ ਨੇ ਇਤਨੋਂ ਜ਼ਿਆਦਾ ਅਨਿਆਇਿਤ ਕੀ ਹੋ ਸਕਦਾ ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੈ ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਦੋਂ ਉਹਨੇ ਕੈਂਪੇਨ ਸ਼ੁਰੂ ਕੀਤਾ ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਅਗਰ ਮੇਰਾ ਫੋਨ ਕੋਲ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿਸਾਰ दैट ਕੈਟੈਗੋਰਿਕਲੀ ਸ਼ੋਜ਼ ਕਿ आम आदमी पार्टी ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ ਔਰ ਇਸੇ ਤਰ੍ਹਾਂ ਇਹ ਅਗਰ ਮੈਂ ਗੱਲ ਕਰਾਂ ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ ਔਰ ਗੁਜਰਾਪਿੰਡ ਚ 25 ਬੰਦੇ ਮਾਰੇ ਗਏ ਨੇ 25 ਜ਼ਹਿਰੀਲੀ ਸ਼ਰਾਬ ਪੀ ਕੇ ਨੋ ਜਸਟਿਸ ਐਟ 올 ਅਕੇ ਜੀ 5-5 ਲੱਖ ਰੁਪਏ ਤੁਹਾਨੂੰ ਦੇ ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ 5 ਲੱਖ ਹੈ ਇਸ ਪੰਜਾਬ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਕਾਂਡ ਹੋਇਆ ਜਿਹੜਾ ਉਹ ਜ਼ੈਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਂਡ ਨਹੀਂਗਾ ਉਹ ਇਟ ਇਜ਼ ਸਪਰੈਡ ਓਵਰ ਮੈਨੀ ਸਕੁਅਰ ਕਿਲੋਮੀਟਰਸ ਥੇਅਰ ਇਜ਼ ਅ ਪ੍ਰੋਪਰ ਇਨ ਮਾਫੀਆ ਇਨਵੋਲਡ ਜਿੱਦਾਂ ਮਾਫੀਆ ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ ਅੱਜ ਇਹਨਾਂ ਦੀ ਸਰਕਾਰ ਵਿੱਚ ਮਾਫੀਆ ਉਜਾਗਰ ਹੋ ਗਿਆ ਰੇਂਤਾ ਦਾ ਮਾਫੀਆ ਮੇਰੇ ਕੋਲ ਏ ਡੀ ਜੀ ਪੀ ਇੰਟੈਲੀਜੈਂਸ ਦੀ ਰਿਪੋਰਟ ਆ ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ 12 13 ਜ਼ਿਲ੍ਹਿਆਂ ਵਿੱਚ ਆ ਫਲਾ ਫਲਾ ਆਦਮੀ ਤੇ ਆ ਫਲਾ ਫਲਾ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਕੋਈ ਐਕਸ਼ਨ ਨਹੀਂ ਹੋਇਆ ਉਹ ਤੇ ਆ ਰੀਅਲ ਏਸਟੇਟ ਮਾਫੀਆ ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮ ਐਲ ਏ ਕਿਤੇ ਕੋਈ ਪਲੋਟਾ ਦੀ قبضہ ਕਰ ਰਿਹਾ ਜਿਹੜਾ 골ਡੀ ਆ ਉਹ ਤੋਂ ਦਾ ਜਲਾਲਾਬਾਦ ਬੱਸ ਸਟੈਂਡ ਦੇ ਥਾ ਤੇ قبضہ ਕਰਕੇ ਕੋਠੀ ਬਣਾ ਰਿਹਾ ਸਰਬਜੀਤ ਗੌਰਮਾਨੂ ਕੇ ਇੱਕ ਐਨ ਆਰ ਆਈ ਦੀ ਕੋਠੀ ਪਰਮਜੀਤ ਸਿੰਘ ਜਗਰਾਉ ਆ ਕੈਨੇਡਾ ਰਹਿੰਦੇ ਉਹਨਾਂ ਦੀ ਕੋਠੀ ਹੜੱਪ ਲਈ ਇੱਕ ਤੁਹਾਡਾ ਪਠਾਨ ਮਾਜਲਾ ਜਿਹੜਾ ਐਮਐਲਏ ਇੱਥੋਂ ਦਾ ਪਟਿਆਲੇ ਦਾ ਉਹਨੇ ਇੱਕ ਇਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ ਉਹਦੇ ਤੇ 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜਪ ਲਿਆ ਔਰ ਉਹ ਬੰਦੇ ਨੂੰ ਇੱਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਿਹਾ ਇਨ ਐਕਸਟਰਸ਼ਨ ਕਿ ਆਈਟੇ ਯੂ ਗਿਵ ਅਸ ਹੈਂਡ ਓਵਰ ਦ ਇੰਟਾਇਰ ਕੇਬਲ ਨੈਟਵਰਕ ਟੂ ਨੈਟਵਰਕ ਟੂ ਅਸ ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ ਮਰਗਦੀ 35 40 ਪਰਚੇ ਹੋਦੇ ਤੇ ਦਰਜ ਕਰਤੇ ਮੰਡੇ ਨਾਲ ਇਸੇ ਤਰ੍ਹਾਂ ਹੀ ਡਰਗ ਮਾਫੀਆ ਡਰਗਸ ਨਾ ਕਿੰਨੀਆਂ ਮੋਤਾਂ ਹੁੰਦੀਆਂ ਮੈਂ ਜਦੋਂ ਰਵਦਾਸਪੁਰੇ ਗਿਆ ਉਹਨਾਂ ਨੇ ਕਿਹਾ ਜੀ ਐਂ ਕਰੋ ਤੁਸੀਂ ਇੱਕ ਅਮਨ ਅਰੋੜਾ ਜਿਹੜਾ ਮਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ ਸਭ ਕੁਝ ਅਵੇਲੇਬਲ ਹੈ ਚਿੱਟਾ ਦੇਸੀ ਸ਼ਰਾਬ ਜਰੀਲੀ ਡੁਪਲੀਕੇਟ ਹਰ ਕਿਸਮ ਦਾ ਕੈਮੀਕਲ ਨਸ਼ਾ ਹਰ ਕਿਸਮ ਦਾ ਸਿੰਥੈਟਿਕ ਨਸ਼ਾ ਹਰ ਕਿਸਮ ਦਾ ਮੈਡੀਕਲ ਨਸ਼ਾ ਸੋ ਮੈਂ ਤਾਂ ਤੁਹਾਡੇ ذریعے ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਨ ਜਿਹੜਾ 2 ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਖੈਦਾ ਖਲਾਫੀ ਤੇ ਬਹੁਤ ਇੱਕ ਕਿਸਮ ਦਾ ਜੋ ਆਪਣੇ ਹੀ ਵਾਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ ਔਰ ਬੜੇ ਬੇਸ਼ਰਮ ਹੋ ਕੇ ਤੋੜ ਰਹੇ ਨੇ ਕੋਈ ਸੰਗਦੇ ਬਿਨਗੇ 1000 ਰੁਪਏ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ 60 70000 ਰੁਪਏ ਨਵਾਂ 60 70000 ਕਰੋੜ ਰੁਪਏ ਦੋ ਸਾਲਾਂ ਚ ਕਰਜ਼ਾ ਚਾੜਤਾ ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਔਰ ਜੋ ਮੈਂ ਸਮਝਦਾ ਕਿ ਬਦਲਾਖੋਦ ਦੀ ਰਾਜਨੀਤੀ ਕੀਤਨੀ ਹੈ ਡਾਊਨ ધ ਲਾਈਨ ਚਲੋ ਖੈਰ ਇਹਨੂੰ ਤਾਂ ਫੜ ਕੇ ਅੰਦਰ ਦਿੱਤਾ ਐ ਐਨਡੀਪੀਐਸ ਦੇ ਉਹਦਾ ਅਗਲੇ ਜਿੱਦ ਦਿਨ ਜਮਾਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਛੁੱਟੇ ਪਰਚੇ ਚ ਦਰਜਨਾ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਰੀਆਂ ਖੋਲ ਕੇ ਉਹਨਾਂ ਨੂੰ ਧਰਾਇਆ ਜਾ ਰਿਹਾ ਆਰਮ ਟਵਿਸਟਿੰਗ ਰਾਜਕੁਮਾਰ ਚੱਪੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮਐਲਏ ਫਰੋਮ ਔਰ ਚਾਰਪੁਰ ਜਿਹੜਾ ਇੱਕ ਉਮੀਦਵਾਰ ਐਲਾਨਿਆ ਉਹ ਇੱਕ ਪੁਲਿਸ ਜ਼ਿਆਤੀ ਦਾ ਪੁਲਿਸ ਪ੍ਰੈਸ਼ਰ ਦਾ ਦੁਰਉਸਤਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਆ ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਤੋਂ ਲੈ ਕੇ ਆ ਰਹੇ ਨੇ ਇਹਨਾਂ ਕੋ ਆਪਣੇ ਕੋਲ 13 ਬੰਦੇ ਨਹੀਂ ਲੱਭ ਸਕੇ ਭਈਓ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ ਸੁਨਾਮ ਚ ਵੀ ਇਹਨਾਂ ਖਾਸ ਤੌਰ ਤੇ ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤਾਂ ਮੈਂ ਦੂਜਿਆਂ ਨਾਲ ਲੜਨ ਵਾਸਤੇ ਰੱਖਿਆ ਸੋਸ਼ਲ ਮੀਡੀਆ ਤੇ ਗਾੜੀ ਘੋਜ ਕਰਨ ਵਾਸਤੇ ਰੱਖਿਆ ਜਦੋਂ ਵਾਰੀ ਆਉਂਦੀ ਨੌਕਰੀਆਂ ਦੀ ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ ਉਹ लवली ਯੂਨੀਵਰਸਿਟੀ ਤੇ ਸਨੀ ਅਰੋੜਾ ਇੱਕ ਵੱਡਾ ਬਿਲਡਰ ਲੁਧਿਆਣੇ ਦਾ ਜਦੋਂ ਵਾਰੀ ਆਉਂਦੀ ਟਿਕਟਾਂ ਦੀ ਪੰਜ ਮਨਿਸਟਰ ਤਿੰਨ ਐਮਐਲਏ ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਬਲੰਦਰ ਵਾਲੀ ਤਿਤਲੀ ਇੱਕ ਕਾਲੀਦਰ ਚੋਲੇ ਦੀ ਪਮੰਟੀ ਨੂੰ ਤੁਹਾਡੇ ਆ ਆ ਚੱਬੇ ਵਾਲ ਚੱਕ ਕੇ ਭਾਵਾਂ ਮਰੋੜ ਕੇ ਹੁਸ਼ਾਰ ਉਹ ਤਿਤਲੀ ਔਰ ਤੀਜੀ ਤਿਤਲੀ ਜੀਪੀ ਫਤੇਗੜ ਸਾਹਿਬ ਆਪਣੇ ਕੈਂਡੀਡੇਟ ਆਪਣੇ ਵਰਕਰ ਹੀ ਨਹੀਂ ਦਿਸੇ ਇਹਨਾਂ ਦਾ ਇਸ ਕਰਕੇ ਮੈਂ ਇਹ ਘਰਨਾ ਹੈ ਔਰ ਮੈਂ ਵਚਨ ਬਾਧਿਆ ਕਿ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰੇ ਇਲੈਕਸ਼ਨ ਜਿੱਤਦੇ ਆ ਤੇ ਸੰਗਰੂਰ ਦੇ ਮੁੱਦੇ ਚਾਹੇ ਉਹ ਖੱਗਰ ਦੀ ਕਹਿਰ ਆ ਆ ਹੁਣੇ ਦੱਸਿਆ ਸੀ ਮੈਨੂੰ ਜਸਵਿੰਦਰੂ ਨੇ ਕਿ ਹਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ ਇਟ ਹਸ ਨੋਟ ਬੀਨ ਰਿਪੇਅਰਡ ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ ਜੋ ਬੇਮੌਸਮੀ ਬਰਸਾਤ ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ ਝੋਨੇ ਦਾ ਔਰ ਜੋ ਕਬਾਦਾਂ ਨੁਕਸਾਨ ਹੋਇਆ ਕਿਨੂਆਂ ਦਾ ਹੋਇਆ ਆਲੂਆਂ ਦਾ ਹੋਇਆ ਦੁਆਬੇ ਚ ਅੱਜ ਤੱਕ ਕਿਸੇ ਦੀ ਪਰਵਾਹੀ ਨਹੀਂ ਤੇ ਜਿਹੜਾ ਖੱਗਰ ਨੇ ਕਹਿਰ ਮਚਾਇਆ ਨੋ ਕੰਪਨਸੇਸ਼ਨ ਕੋਈ ਉਹਨਾਂ ਦਾ ਮੁਆਵਜ਼ਾ ਨਹੀਂਗਾ ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ ਉਹ ਕਿਸੇ ਨੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੋਏ এজেন্ডੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ ਇਸੇ ਤਰ੍ਹਾਂ ਇਹ ਦਰਜਾ ਬਦਰਜਾ ਸੁਨਾਮ ਦੇ ਆਹ ਔਰ ਡਿੜਬਾ ਔਰ ਤੂਰੀ ਅਤੇ ਹੋਰ ਨਾਂ ਇਲਾਕਿਆਂ ਦੇ ਜਿਹੜੇ ਮਸਲੇ ਨੇ ਪੰਜਾਬ ਦੇ ਮਸਲਿਆਂ ਦੇ ਨਾਲ ਨਾਲ ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ ਹੋਵੇ ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ ਜਿਹੜਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਗੂਗੜ ਭੇਜਿਆ ਜਾ ਰਿਹਾ ਵਾ ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਜਿਹੜੀ ਲੋਕ ਸਭਾ ਹੋਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ ਪਹਿਲਾਂ ਵੀ ਹੋਈ ਹੁਣ ਫੇਰ ਹੋਈ ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਤੱਕਾ ਹੋਇਆ ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਕੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਕੀਤਾ ਔਰ ਸ਼ੁਭ ਕਰਨ ਦਾ ਜਿਹੜਾ ਕਤਲ ਹੈ ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅਨਿਆਏ ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ ਉਹ ਦੇਗੀ ਆ ਅਣਪਛਾਤੇ ਬੰਦਿਆਂ ਦੇ ਖਿਲਾਫ ਉਹੀ ਐਫਆਈਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਆ ਕਰਦਾ ਸੀਗਾ ਇਹ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ ਔਰ ਜੋ ਤੇਨੇ ਕੋਈ ਐਫਆਈਆਰ ਨਹੀਂ ਕੀਤੀ ਇਤੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਵਾਉਣ ਲਈ ਸ਼ੰਭੂ ਬੈਰੀਅਰ ਤੇ ਮੋਰਚਾ ਦਵਾਉਣ ਲਈ ਜੁਆਇੰਟ ਆਪਰੇਸ਼ਨ ਸੀ ਆ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਤਾਹਲ ਦੀ ਆ ਇੱਕ ਕਲੈਕਸ਼ਨ ਕੈਂਪੇਨ ਦੀ ਤਸਵੀਰਾਂ ਹੀ ਨਜ਼ਰ ਆ ਰਹੀਆਂ ਉਹ ਵਾਈਟ ਕੁਰਤੇ ਵੀ ਅਮਲੇਟਾ ਹੁੰਦੀ ਅੱਜ ਢੇਕੋ ਸੀ ਤਾਂ ਮੈਨੂੰ ਤਕਨੀਕ ਹੈ ਨਹੀਂ ਫਿਰਿਆ ਆਉਦੀ ਨਾਲੀ ਉਹਦੀ ਫੋਟੋ ਰਿਹਾ ਜੇ ਮੈਂ ਤੁਹਾਨੂੰ ਪਹਿਲਾਂ ਦਿਖਾ ਦਿਆਂ ਥੋੜੀ ਜਿਹੀ ਹੋਰ ਪਲੇ ਆ ਜਾਏਗੀ ਸ਼ਾਦੀ ਚ ਵੀ ਕਰ ਡੈਟ ਮੀਨ ਇਜ਼ ਕੁਆਇਟ ਇੰਪੋਰਟੈਂਟ ਸਿੰਘ ਨੂੰ ਮੁਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ ਚ ਗ੍ਰਿਫਟ ਚਲਾਨਚ ਨਾਮਜਦ ਬੰਦਾ ਜੀਵਨ ਜੋਤ ਚਾਹਲ ਇਹ ਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨ ਕਰਦਾ ਉਹਨੇ ਕੈਂਪੇਨ 'ਚ ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਥੇਰ ਨੂੰ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਨਾਲ ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਖਤਰਨਾਕ ਇਨਵੋਲਵਡ ਨੇ ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾਦਰ ਜੋ ਹੈ ਨਾ 2015 ਦਾ ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਪੋਰਟ ਹੈ ਨਾਥਿੰਗ ਐਲਸ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕਨਸਟੈਂਸੀ ਤੇ ਗੁਰਦੇਵ ਸਿੰਘ ਜਿਹੜਾ ਜਲਾਲਾਬਾਦ ਥਾਣੇ 'ਚ ਪੜਿਆ ਗਿਆ 2015 'ਚ ਉਹ ਸਿਰਫ ਮੈਨੂੰ ਜਦੋਂ ਜਦੋਂ ਭੱਜ ਗਿਆ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਹੁਣ ਸਭ ਦੀਆਂ ਕਾਲਾਂ ਚਾਹੁੰਦਾ ਹੈ ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਇੱਕ ਉਹਨੇ ਕੀ ਗੱਲ ਕੀਤੀ ਹੈ ਕੁਝ ਨਹੀਂਗਾ ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੀ ਹੁਣ ਅ ਵੀਰ ਥੇਅਰ ਜਵਾਬ ਦੇਵੇਗਾ ਜੀ ਫੋਟੋ ਆ ਇਹਦੀ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦਾ ਇਲੈਕਸ਼ਨ ਕੈਂਪੇਨ ਚ ਕਰ ਰਿਹਾ ਕੰਮ ਸੋ ਇਹ ਸਾਰੇ ਮਸਲੇ ਸੀਗੇ ਤੁਹਾਡਾ ਉਹਨੂੰ ਲਈ ਧੰਨਵਾਦ ਅਗਰ ਕੋਈ ਸਵਾਲ ਹੋਵੇ। ਮਾਨ ਸਾਹਬ ਨੇ ਤੁਹਾਡੇ ਨਾਲ ਕਿੜ-ਕੱਡੀ ਤਾਂ ਉਸ ਦੀ ਵਜ੍ਹਾ ਕਰਕੇ ਸੁਪਾਲ ਸਿੰਘ ਖੈਰਾ ਨਾਲ ਸਮਰੂਹ ਉਤਰਨਾ ਪਿਆ। ਨਹੀਂ ਉਹ ਤਾਂ ਛੋਟਾ ਜਿਹਾ ਹਿੱਸਾ। ਉਹ ਤਾਂ ਕਿੰਨਾ ਤਾਂ ਭਗਵੰਤ ਮਾਨ ਸਾਰਿਆਂ ਨੇ ਕੰਡਿਆ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ-ਕਰ ਕੇ ਕਿਚਚੀਆਂ ਲੈ ਕੇ ਬਾਜਵੇਂ ਨਾਲ ਸੁਖੀ ਰੰਦਾਵੇ ਨਾਲ ਰਾਜੇ ਫੜੇ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ। ਸੋ ਇਸ ਕਰਕੇ ਉਹ ਜਿਹੜਾ ਇਹਦਾ ਉਜਨਾਇ ਦਾ ਕੈਰੈਕਟਰ ਹੈਗਾ ਇੱਕ ਪਹਿਲੂ ਆ ਭਗਵੰਤ ਮਾਨ ਦਾ that stands exposed that he is misusing police force vigilance to settle personal scores ਲੇਕਿਨ ਇੱਕ ਲਾਰਜਰ ਤਸਵੀਰ ਇਹ ਆ ਪੰਜਾਬ ਦੀ ਕਿ ਦੋ ਸਾਲਾਂ ਚ ਜੋ ਇਹਨਾਂ ਨੇ VIP ਕਲਚਰ ਦੇ ਛਿੱਕੇ ਛਿੱਕੇ ਤਾਂ ਟੰਗਿਆ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਥੋੜੀ ਜੋ ਉਹਨਾਂ ਨੇ ਪ੍ਰੋਮਿਸਸਿਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਡੇ ਦੇ ਬੰਦੇ ਲੈ ਕੇ ਆਵਾਂਗੇ ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਿਆ ਕੀ ਨਾ ਉਹ ਕਹੇ ਕਿ ਕੀ ਹੈ ਸਾਡੇ ਗੁੱਗੂ ਕੀ ਲਫੇੜੇ ਮਾਰੂ ਤੇਰੇ ਸਰਪੰਚਾ ਕੋਈ ਕਬਜ਼ੇ ਕਰ ਰਿਹਾ ਵਾ ਕੋਈ ਗੋਠੀਆਂ ਦੇ ਕਰਦੇ ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜ 60 70 ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਹੈ ਉਸ ਵਕਤ ਹੈ ਪੰਜਾਬ ਵਿੱਚ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨਾਮਿਨੇਟ ਕੀਤਾ ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਖੋਸੇ ਤੇ ਪੂਰਾ ਉੱਤਰ ਸਕੇ ਤੇ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਇਹ ਹੈ ਸੰੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖੀ ਖੈਰਾਤਾਵਤ ਇਹਨਾਂ ਜਗ੍ਹਾ ਕਿਤਰੀਆਂ ਲਈ ਗੱਲ ਕੀਤੀ ਹੈ ਤਾਂ ਇਹ ਦਿੱਧੀਆਂ ਗਲਾਬ ਦੇ ਫਲੋਤੇ ਜਾ ਰਹੀਆਂ ਨੇ ਕਿਉਂ ਜਾ ਰਹੀਆਂ ਨੇ ਦੇਖੋ ਗੱਲ ਇਹ ਆ ਕਿ ਇਹ ਇਸ ਵਕਤ ਇੱਕ ਪਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ ਕਿਉਂਕਿ ਭਗਵੰਤਮਾਨ ਨੇ ਸ਼ੁਰੂ ਕੀਤਾ ਸਪਹਿਲਾ ਤਾਂ ਇਹ ਜੋ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੇ ਟਿਕਟ ਦਿੱਤੀ ਹੋਈ ਸੀਗੀ ਉਹ ਟਿਕਟਸ ਮੇ ਦੀ ਕਮਲਦੇਵ ਫੁੱਲ ਤੇ ਚਲੇਗਾ ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆਂ ਕੁਝ ਤਾਂ ਲੋਕਾਂ ਨੂੰ ਐ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਉਹ ਜਾ ਰਹੇ ਨੇ ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਹੈ ਜਿਹੜੇ ਬੰਦੇ ਵੱਡੇ ਵਪਾਰੀ ਨੇ ਪੈਸੇ ਉਹ ਤਾਂ ਟੈੱਕ ਨਹੀਂ ਸਕਦੇ ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ तितਲੀ ਕਿਨੂੰ ਬਣਾਉਣਾ ਉਹ ਕਿਸੇ ਨੂੰ ਵਿਦੇਸ਼ ਵਿੱਚ ਇਤਲੀ ਬਣਾ ਸਕਦੇ ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਆਊਟ ਰੀਜ਼ਨ ਮੈਂ ਕੰਡੈਮਨ ਕਰਦਾ ਮੈਂ ਆਪਣੀ ਪਾਰਟੀ ਚ ਕਿਰਪਾ ਕਰਕੇ ਡਿਫੈਕਟਰਸ ਨੂੰ ਮੱਤ ਦੋ ਇੱਕ ਅਦੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ ਮੈਂ ਕਿ ਡੋਨਟ ਟੇਕ ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ ਅਰਸੇ ਤੋਂ ਪਾਰਟੀ ਦਾ ਸਾਥ ਦੇ ਰਹੇ 40-40 ਸਾਲ ਦੇ ਨੇ ਆਪਣੀ ਕੀ ਕੰਮ ਸੀ ਉਹ ਵੀ ਬਾਹਰ ਭੱਗੇ ਹੋ ਵੀ ਬੀਜੇਪੀ ਦੇ ਭੱਗੇ ਮੈਂ ਤੁਹਾਨੂੰ ਜਵਾਬ ਦੇ ਦਿੰਦਾ ਨਾ ਜੀ ਕਿ ਉਹਦੇ ਪਿੱਛੇ ਕਾਰਨ ਨੇ ਜਿੱਦਾਂ ਹੁਣ ਫਰਜ਼ਗੁਰੂ ਜਲੰਧਰ 'ਚ ਜਿਹੜੀ ਸਾਡਾ ਚੌਧਰੀ ਪਰਿਵਾਰ ਗਿਆ ਉਹਨਾਂ ਨੂੰ ਟਿਕਟ ਡਿਨਾਈ ਹੋਈ ਚਰਨਜੀਤ ਸਿੰਘ ਚੰਨੀ ਸਾਡੀ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ ਹੁਣ ਕੈਂਡੀਡੇਟ ਦੇ ਕੀ ਬੰਨਾ ਉਹ ਛੱਡ ਕੇ ਚਲੇ ਪਰਮਿੰਦਰ ਸਿੰਘ ਸੌਰਣ ਤੁਸੀਂ ਦੱਸ ਦਿੱਤਾ ਸੀ ਕਿ ਸਾਡੀ ਪਾਰਟੀ ਨਾਲ ਆਓ ਤੇ ਸੱਜਣ ਨਾਲ ਹੱਥ ਕਿ ਉਹਨਾਂ ਦੀ ਮਰਜ਼ੀ ਨਹੀਂ ਗਈ ਨਾ ਸੋ ਮੈਂ ਸਮਝਦਾ ਕਿ ਪਰਮਿੰਦਰ ਦੇ ਨਾਲ ਬਹੁਤ ਧੱਕਾ ਹੋਇਆ ਵਾ ਪਰਮਿੰਦਰ ਇੱਕ ਜਿਹੜਾ ਪਰਸਨਲੀ ਜਾਣਕਾਰ ਆ ਪ੍ਰਾਣੇ ਜਾਣਦੇ ਦੋਸਤ ਦਾ شریف ਆਦਮੀ ਹੈ ਇਹਦੇ ਚ ਸੁਖਬੀਰ ਦੀ 80 ਹੋਈ ਆ ਪਰ ਡੋਨਟ ਥਿੰਕ ਕਿ ਪਰਮਿੰਦਰ ਦਾ 80 ਹੋਈ ਉਹ ਠੀਕ ਹੈ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਦਿੱਤਾ ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿੱਦਾਂ ਅੱਗੇ ਦੋ ਦਿਨਾਂ ਕੋਈ ਯਕੀਨ ਨਹੀਂ ਕਰੇਗਾ ਢੀਂਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ ਸ਼ਾਮਲ ਕਰਵਾਇਆ ਆਪਣੀ ਗੋਦੀ 'ਚ ਬਿਠਾਇਆ ਤੇ ਮੁਰਗੀ ਗੋਦੀ 'ਚ ਪਿਠਾ ਕੇ ਉਹਨਾਂ ਦਾ ਸਿਆਸੀ ਕਤਲ ਕੀਤਾ ਜਿਹੜੀ ਕਿ ਬਹੁਤ ਬਾਣੀ ਗੱਲ ਹੈ ਤੋਂ ਪਹਿਲਾਂ ਉਹਨਾਂ ਦੱਸਣਾ ਚਾਹੀਦਾ ਸੀ ਕਿ ਤੈਨੂੰ ਸ਼ਾਮਲ ਕਰਾਉਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ ਤੁਸੀਂ ਆਗਰ ਅਨ ਕੰਡੀਸ਼ਨਲ ਆਉਣਾ ਚਾਹੁੰਦੇ ਤੇ ਆ ਸਕਦੇ ਹੋ ਸੋ ਮੇਰੀ ਹਮਦਰਦੀ ਉਹਨਾਂ ਦੇ ਨਾਲ ਖੈਰਾ ਸਾਹਿਬ ਕਹਿੰਦੇ ਮਾਲਵੇ ਦੇ ਵਿੱਚ ਨਹਿਰਾ ਦਾ ਪਾਣੀ ਤਾਂ ਟੇਲਾ ਤੱਕ ਪਹੁੰਚ ਗਿਆ ਜੀ ਪਰ ਮਾਲਵੇ ਦੇ ਕਿਹੜਾ ਪੀਣਯੋਗ ਪਾਣੀ ਹੈ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕਾ ਹੈ ਇਹ ਕਾਲਾ ਪੀੜਿਆ ਤੇ ਕੈਂਸਰ ਵਰਗੀ ਜਿਹੜੀ ਨਾਮ ਰਾਮ ਮਾਰੀ ਹੈ। ਜਿਹੜੀ ਤਾ ਮੇਰੇ ਨਾਲੋਂ ਜ਼ਿਆਦਾ ਆਪਾਂ ਸਾਰੇ ਜਾਣਦੇ ਆ ਕਿ ਕੈਂਸਰ ਟ੍ਰੇਨ ਚੱਲਦੀ ਆ ਪੀਕੜੇ ਰੋਜ਼ ਫ੍ਰੋਮ ਬਿਟਹੰਡਾ। 3 ਵਾਲਾ ਪਾਣੀ ਕਾਫੀ ਅਰਸੇ ਤੋਂ ਬਹੁਤ ਬੁਰੇ ਤਰ੍ਹਾਂ ਜ਼ਹਿਰੀਲਾ ਹੋਇਆ ਕਿਉਂਕਿ ਇੰਨਾ ਜ਼ਿਆਦਾ ਪੈਸਟਿਸਾਈਡ ਇਨਸੈਕਟਿਸਾਈਡ ਖਾਦਾਂ ਦਾ ਉਪਯੋਗ ਉਹ ਸਾਰਾ ਨੀਚੇ ਜਾ ਰਿਹਾ ਵਾ। ਕਿਸੇ ਨੇ ਇਸ ਇਕੋਲੋਜੀ এনਵਾਇਰਨਮੈਂਟ ਦੇ ਮੁੱਦੇ ਨੂੰ ਉਹ ਸੀ ਜਿੱਤੇ ਕਿੰਨੀ ਪੁੱਟਾ ਦਰਿਆ ਯਾਦ ਕਰੋ ਕਿੰਡਾ ਵੱਡਾ ਦਾਵਾ ਕੀਤਾ ਭਗਵੰਤ ਮਾਨ ਨੇ ਕਿ ਮਗਲੀਆਂ ਸਰਕਾਰਾਂ ਨੇ ਖਤਮ ਕਰ ਸਿਆ ਅਸੀਂ ਬੁੱਡੇ ਨਾਲੇ ਨੂੰ ਸਾਫ਼ ਕਰਾਂਗੇ ਬੁੱਡੇ ਨਾਲਾ ਅੱਗੇ ਨਾ ਉਹ ਵੀ ਭੇੜੇ ਖਾਦ ਉਲਟਾ ਮੱਤੇਵਾੜਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੋ ਉਹ ਤੁਸੀਂ ਸਾਰਿਆਂ ਨੇ ਤੇ ਆਪਾਂ ਸਾਰਿਆਂ ਨੇ ਰੜ ਕੇ ਮੱਤੇਵਾੜਾ ਮੱਸੀ ਬਚਾਇਆ ਵਾ ਸੋ ਨਾ ਇਹਨਾਂ ਨੂੰ ਕੋਈ এনਵਾਇਰਨਮੈਂਟ ਦੀ ਚਿੰਤਾ ਵਾ ਨਾ ਇਹਨਾਂ ਨੂੰ ਕੋਈ ਨਸ਼ੇ ਦੀ ਚਿੰਤਾ ਵਾ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਮੀਥ ਹੀਰ ਦੀ ਕੋਈ ਇੱਕ ਇੰਟਰਵਿਊ ਲੈ ਰਿਹਾ ਸੀਗਾ ਆਪਣਾ ਚੈਨਲ ਉਨੇ ਨਸ਼ੇ ਬਾਰੇ ਜਦੋਂ ਸਵਾਲ ਪੁੱਛਿਆ ਉਹ ਕਹਿੰਦਾ ਜੀ ਉਦੋਂ ਤੱਕ ਨਹੀਂ ਨਿਭੜ ਸਕਦੇ ਉਹ ਵੀ ਮੇਰੇ ਕੋਲ ਕਲਿੱਪ ਹੈਗਾ ਜਦ ਤੱਕ ਡਿਮਾਂਡ ਰਹੇਗੀ ਇਹਦਾ ਮਤਲਬ ਮੀਥੇਰ ਨੇ ਮੰਨ ਲਿਆ ਵਾ ਕਿ ਡਿਮਾਂਡ ਚੱਲ ਰਹੀ ਆ ਤੇ ਸਪਲਾਈ ਸਾਨੂੰ ਕਰਨੀ ਪੈਣੀ ਆ ਸੋ ਡਰੱਗਸ ਕੰਟੀਨਿਊ ਟੂ ਬੀ ਅ ਮੇਜਰ ਇਸ਼ੂ ਐਂਡ ਗਵਰਨਮੈਂਟ ਦਾ ਅਟਰ ਫੇਲਿਅਰ ਉਹੀ ਕੇਜਰੀ ਵਾਲਿਆ ਯਾਦ ਕਰੋ ਹਮ 6 ਮਹੀਨੇ ਮੇ ਨਸ਼ੇ ਖਤਮ ਕਰਨਗੇ ਪੰਜਾਬ ਮੇ ਤੋ ਹੁਣ ਵਿਚਾਰਾ ਆਪ ਅੰਦਰ ਬੈਠਾ ਵਾ ਨਸ਼ੇ ਦਾ ਕੀ ਖਤਮ ਕਰਨੇ ਸਿਸ਼ਟਾਚਾਰਸ ਫਸ ਗਏ ਔਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਬੇਦਬੀ ਦਾ ਕੀ ਕਿਹਾ ਸੀ 24 ਘੰਟੇ ਮੈਂ ਅੱਛਾ ਕੌਣ ਕਹਿ ਰਿਹਾ ਮੈਂ ਨਹੀਂ ਕਹਿੰਦਾ ਤੁਸੀਂ ਖੈਰੇ ਦੀ ਗੱਲ ਨਾ ਮੰਨਿਓ ਕੋਈ ਵੀ ਤੁਸੀਂ ਕਿਸੇ ਆਪੋਜੀਸ਼ਨ ਦੇ ਹੋਰ ਲੀਡਰ ਦੀ ਗੱਲ ਨਾ ਮੰਨਿਓ ਤੁਸੀਂ ਮੰਨੋ ਕੁਮਰ ਵਿਜੇ ਪ੍ਰਤਾਪ ਸਿੰਘ ਉਹਨੇ ਅੰਮ੍ਰਿਤਸਰ ਇਹਨਾਂ ਦੇ ਕੈਂਡੀਡੇਟ ਦੇ ਮੋਹਰੇ ਖੜ ਕੇ ਪਤਾ ਕੀ ਕਿਹਾ ਕਹਿੰਦਾ ਅੰਮ੍ਰਿਤਸਰ ਦੇ ਫਲਾ ਫਲਾ ਏਰੀਏ ਦੇ ਵਿੱਚ ਮੇਰੇ ਚ ਆ ਫਲਾ ਫਲਾ ਅਫਸਰ ਨਸ਼ੇ ਦੇ ਜੁਮੇ ਮਾਰਨੇ ਕਹਿੰਦਾ ਮੈਂ ਰਾਗਵ ਛੱਡੇ ਨੂੰ ਕਿਹਾ ਕਿ ਕਿਰਪਾ ਕਰਕੇ ਇਹਨਾਂ ਨੂੰ ਵਧੂ ਦੋ ਕਹਿੰਦੇ ਆਪ ਤੋਂ ਯਾਪ ਹੀ ਰਾਤ ਚਲਾ ਰਹੇ ਉਹ ਚਲਾ ਤੋ ਹੀ ਰਿਹਾ ਵਾ ਸਾਰਾ ਕੁਝ ਇਹਨੂੰ ਉਹਨਾਂ ਨੇ ਘਣੋ ਲਾ ਦਿੱਤਾ ਬੇਅਦਬੀਆ ਦੀ ਗੱਲ ਉਹ ਕਰ ਰਿਹਾ ਵਾ ਔਰ ਮੈਂ ਇੱਥੇ ਦਾਤ ਦਿਨਾ ਕਿ 92 ਬੰਦੂਆਂ ਮਜ਼ਦੂਰਾ ਚੋਂ ਕੱਟਵਾ ਡੇ ਜਿੱਦਾ ਜਾਗਦੀ ਜ਼ਮੀਨ ਰਹੀ ਦੀ ਬਾਕੀ ਉਹਨੂੰ ਸਿੱਖਣ ਦੀ ਲੋੜ ਆ ਔਰ ਇਹ ਜਿਹੜਾ ਮੀਥਰ ਨੇ ਕਿਹਾ ਕਿ ਸਪਲਾਈ ਹੈਗੀ ਆ ਹੀ ਸ਼ੁਡ ਅਪੋਲੋਜਾਈਜ਼ ਟੂ ਦ ਪੀਪਲ ਆਫ ਪੰਜਾਬ ਜਿਨ੍ਹਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚ ਛਿੰਜਾਂ ਨਾਲ ਮਰ ਚੁੱਕੇ ਨੇ ਇਹ ਇਹ ਕਵੇ ਹੱਥ ਖੜੇ ਕਰਕੇ ਕਵੇਗੇ ਅਸੀਂ ਸਾਡੇ ਹੱਥ ਖੜੇ ਆ ਅਸੀਂ ਨਸ਼ਾ ਨਹੀਂ ਕੰਟਰੋਲ ਕਰ ਸਕਦੇ ਵੈਸੇ ਵੀ ਉਹਦੇ ਇੰਟਰਵਿਊ ਚ ਜਿਹੜਾ ਜਵਾਬ ਦਿੱਤਾ ਉਹਦਾ ਮਤਲਬ ਇਹ ਸੀ ਥੈਂਕ ਯੂ ਸਰ